ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਆਪਣੇ Kabaddi Lover YouTube channel ਉੱਤੇ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਬੱਡੀ ਦਾ ਮਹਾਕੁੰਭ ਸਵਰਗਵਾਸ ਸਰਦਾਰ ਅਵਤਾਰ ਸਿੰਘ ਬੱਲ ਦੀ ਯਾਦ ਨੂੰ ਸਮਰਪਿਤ 56ਵਾਂ ਸਾਲਾਨਾ ਵਿਸਾਖੀ ਕਬੱਡੀ ਕੱਪ ਪਿੰਡ ਭੁਲੱਥ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਮਿਤੀ 12, 13, 14 ਅਪ੍ਰੈਲ 2025 ਨੂੰ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ 14, 13 ਤੇ 14 ਅਪ੍ਰੈਲ ਨੂੰ ਕਬੱਡੀ 65 ਕਿਲੋ ਆਲ ਓਪਨ ਕਲੱਬਾਂ ਦੀਆਂ 16 ਟੀਮਾਂ ਖਿਡਾਈਆਂ ਜਾਣਗੀਆਂ, ਜਿਨ੍ਹਾਂ ਦਾ ਪਹਿਲਾ ਇਨਾਮ 1,11,000 ਰੁਪਈਆ ਹੋਵੇਗਾ ਤੇ ਦੂਸਰਾ ਇਨਾਮ 61,000 ਰੁਪਈਆ ਹੋਵੇਗਾ ਤੇ ਬੈਸਟ ਪਲੇਅਰਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ 65 ਕਿਲੋ ਦੇ ਨੂੰ, ਜੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਨਵੇਂ ਪਲੇਅਰ ਅੱਗੇ ਆਉਣਗੇ। ਨਾਲ ਹੀ 45 ਕਿਲੋ ਆਲ ਓਪਨ ਦੀਆਂ 16 ਟੀਮਾਂ ਵੀ ਐਂਟਰ ਕੀਤੀਆਂ ਜਾਣਗੀਆਂ, ਜਿਸ ਦਾ ਪਹਿਲਾ ਪ੍ਰਾਈਜ਼ 1 ਲੱਖ ਰੁਪਈਆ ਹੋਵੇਗਾ ਤੇ ਦੂਸਰਾ ਪ੍ਰਾਈਜ਼ 50,000 ਰੁਪਈਆ ਹੋਵੇਗਾ ਤੇ ਬੈਸਟ ਰੇਡਰ ਅਤੇ ਬੈਸਟ ਸਟਾਪਰ ਨੂੰ ਸਕੂਟਰੀਆਂ ਦਿੱਤੀਆਂ ਜਾਣਗੀਆਂ। ਬਹੁਤ ਖੁਸ਼ੀ ਦੀ ਗੱਲ ਹੈ ਕਿ ਨਵੇਂ ਮੁੰਡਿਆਂ ਨੂੰ ਵੀ ਵੱਡੇ ਇਨਾਮ ਦਿੱਤੇ ਜਾਣੇ ਆ ਇਸ ਮੇਲੇ 'ਤੇ। ਉਸ ਦੇ ਨਾਲ ਹੀ ਲੜਕੀਆਂ ਦੇ ਮੈਚ ਵੀ ਕਰਵਾਏ ਜਾਣਗੇ, ਜਿਸ ਵਿੱਚ ਲੜਕੀਆਂ ਦੀਆਂ ਚਾਰ ਟੀਮਾਂ ਦਾਖਲ ਕੀਤੀਆਂ ਜਾਣਗੀਆਂ ਟੂਰਨਾਮੈਂਟ 'ਤੇ, ਜਿਸ ਦਾ ਪਹਿਲਾ ਪ੍ਰਾਈਜ਼ ਹੋਵੇਗਾ 1 ਲੱਖ ਰੁਪਈਆ ਅਤੇ ਦੂਸਰਾ ਪ੍ਰਾਈਜ਼ ਹੋਵੇਗਾ 75,000 ਰੁਪਈਆ। ਫਾਈਨਲ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਸਕੂਟਰੀਆਂ ਦਿੱਤੀਆਂ ਜਾਣਗੀਆਂ। ਨਾਲ ਜੇਕਰ ਆਪਾਂ ਵੱਡੀ ਗੱਲ ਕਰੀਏ ਤਾਂ ਜੋ ਸਾਰੇ ਟੂਰਨਾਮੈਂਟ ਦੀ ਬੈਸਟ ਖਿਡਾਰਨ ਹੋਊਗੀ, ਉਸ ਨੂੰ ਫੋਰਡ ਟਰੈਕਟਰ ਵੀ ਦਿੱਤਾ ਜਾਵੇਗਾ। ਸੋ ਲੜਕੀਆਂ ਨੂੰ ਵੀ ਬਹੁਤ ਜ਼ਿਆਦਾ ਵੱਡੇ ਇਨਾਮ ਇਹ ਟੂਰਨਾਮੈਂਟ 'ਤੇ ਰੱਖੇ ਗਏ ਹਨ। ਉਸ ਦੇ ਨਾਲ ਹੀ 14 ਅਪ੍ਰੈਲ ਨੂੰ ਜੇਕਰ ਆਪਾਂ ਗੱਲ ਕਰੀਏ ਤਾਂ 85 ਕਿਲੋ ਦੀਆਂ ਆਲ ਓਪਨ ਦੀਆਂ 16 ਟੀਮਾਂ ਵੀ ਐਂਟਰ ਕੀਤੀਆਂ ਜਾਣਗੀਆਂ, ਜਿਸ ਦਾ ਪਹਿਲਾ ਪ੍ਰਾਈਜ਼ 3 ਲੱਖ ਰੁਪਈਆ ਹੋਵੇਗਾ ਅਤੇ ਦੂਸਰਾ ਪ੍ਰਾਈਜ਼ 2 ਲੱਖ ਰੁਪਈਆ ਹੋਵੇਗਾ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਬੁਲੇਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਊਗਾ। ਉਸ ਦੇ ਨਾਲ ਹੀ 14 ਅਪ੍ਰੈਲ ਨੂੰ ਕਬੱਡੀ ਆਲ ਓਪਨ ਦੀਆਂ ਅੱਠ ਇੰਟਰਨੈਸ਼ਨਲ ਕਲੱਬਾਂ ਦੇ ਮੈਚ ਹੋਣਗੇ, ਜਿਸ ਦਾ ਪਹਿਲਾ ਪ੍ਰਾਈਜ਼ 7,51,000 ਰੁਪਈਆ ਹੋਵੇਗਾ ਤੇ ਦੂਸਰਾ ਪ੍ਰਾਈਜ਼ 5 ਲੱਖ ਰੁਪਈਆ ਹੋਵੇਗਾ। ਜੇਕਰ ਆਪਾਂ ਬੈਸਟ ਰੇਡਰ ਅਤੇ ਬੈਸਟ ਸਟਾਪਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੱਡੇ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਸੋ ਟੂਰਨਾਮੈਂਟ ਦੀ ਸਭ ਤੋਂ ਵੱਡੀ ਖਾਸ ਬਾਤ ਇਹ ਹੈ ਕਿ ਇੱਥੇ ਸਾਰੇ ਦਿਨ ਦਾ ਜੋ ਬੈਸਟ ਪਲੇਅਰ ਹੋਵੇਗਾ, ਇੱਕ ਕੱਢਿਆ ਜਾਵੇਗਾ, ਉਸ ਨੂੰ ਹਾਯਾਬੁਸਾ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ ਜਾਊਗਾ, ਜਿਸ ਦੀ ਕੀਮਤ 15-16 ਲੱਖ ਰੁਪਈਆ। ਮਿੱਤਰੋ, ਬਹੁਤ ਵੱਡਾ ਮੋਟਰਸਾਈਕਲ ਹੈ ਜੋ ਪਹਿਲੀ ਵਾਰ ਐਡੇ ਵੱਡੇ ਇਤਿਹਾਸ ਕਬੱਡੀ ਦੇ ਵਿੱਚ ਦਿੱਤਾ ਜਾ ਰਿਹਾ ਹੈ। ਤੇ ਜੇਕਰ ਆਪਾਂ ਨਾਲ ਦੀ ਗੱਲ ਕਰੀਏ ਕਿ ਚੱਲਦੇ ਮੈਚਾਂ ਦੌਰਾਨ ਵੀ ਇਸ ਕਬੱਡੀ ਕੱਪ 'ਤੇ ਹਾਰਲੇ ਮੋਟਰਸਾਈਕਲ ਵੀ ਲਾਏ ਜਾਣਗੇ, KTM motorcycle ਵੀ ਲੱਗਣਗੇ ਤੇ ਬੁਲੇਟ ਮੋਟਰਸਾਈਕਲ ਵੀ ਲੱਗਣਗੇ ਤੇ ਫੋਰਡ ਟਰੈਕਟਰ ਵੀ ਲੱਗਣਗੇ ਤੇ ਨਾਲ ਸਿੰਪਲ ਮੋਟਰਸਾਈਕਲ ਵੀ ਲੱਗਣਗੇ, ਜਿਹੜੇ ਇਕੱਲੇ ਮੋਟਰਸਾਈਕਲ ਹੁੰਦੇ ਆ। ਇਹ ਵੀ ਬਹੁਤ ਇੱਕ ਵੱਡੀ ਖਾਸ ਬਾਤ ਆ ਵੀ ਸਾਰੇ ਨਾਮ ਵੱਡੇ, ਉਹ ਵੀ ਰੇਡਾਂ ਜੱਫਿਆਂ 'ਤੇ ਵੀ ਨਾਲ ਹੀ ਲੱਗਣਗੇ। ਤੇ ਨਾਲ ਹੀ ਸਾਨੂੰ ਵੱਡੀ ਖੁਸ਼ੀ ਜਿਹੜੀ ਮੈਨੂੰ ਇਸ ਟੂਰਨਾਮੈਂਟ 'ਤੇ ਲੱਗੀ ਹੈ, ਜਿਹੜੀ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਖੁਸ਼ ਕਰੇਗੀ, ਇੱਥੇ ਦਰਸ਼ਕਾਂ ਲਈ ਲੱਕੀ ਡਰਾ ਵੀ ਵੱਡਾ ਕੱਢਿਆ ਜਾਵੇਗਾ, ਜਿਸ ਵਿੱਚ ਦਰਸ਼ਕਾਂ ਲਈ ਟਰੈਕਟਰ ਵੀ ਹੋਣਗੇ, ਨਵੇਂ ਬੁਲੇਟ ਮੋਟਰਸਾਈਕਲ ਵੀ ਹੋਣਗੇ, ਨਵੀਆਂ ਐਕਟਿਵਾ ਸਕੂਟਰੀਆਂ ਵੀ ਹੋਣਗੀਆਂ, ਨਾਲ ਹੀ ਮੋਟਰਸਾਈਕਲ ਹੋਣਗੇ। ਸੋ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਦਰਸ਼ਕਾਂ ਦਾ ਵੀ ਇਸ ਟੂਰਨਾਮੈਂਟ 'ਤੇ ਮੁੱਲ ਪਵੇਗਾ। ਨਹੀਂ ਤਾਂ ਖਿਡਾਰੀ ਸਾਰੇ, ਬੋਲਣ ਵਾਲੇ ਸਾਰੇ ਅੱਡੋ ਅੱਡ, ਸਾਰਿਆਂ ਦਾ ਮੁੱਲ ਪੈਂਦਾ ਅਤੇ ਇੱਥੇ ਦਰਸ਼ਕਾਂ ਦਾ ਵੀ ਵੱਡਾ ਮੁੱਲ ਪਵੇਗਾ। ਤੇ ਇਸ ਦਾ ਕਬੱਡੀ 365.com ਤੇ ਲਾਈਵ ਚੱਲੇਗਾ। ਤੇ ਕੌਣ ਕੌਣ ਜਾ ਰਿਹਾ ਭੁਲੱਥ ਦੇ ਮੇਲੇ ਤੇ, ਜਰੂਰ ਦੱਸਿਓ, ਤੇ ਕਿਸ ਨੂੰ ਜਾਣਕਾਰੀ ਵਧੀਆ ਲੱਗੀ ਤੇ ਖੁਸ਼ੀ ਹੋਈ ਕਿ ਦਰਸ਼ਕਾਂ ਦੀ ਇੱਕ ਵੱਡਾ ਡਰਾ ਹੈ, ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰਿਓ। ਦੇਖਦੇ ਹਾਂ ਕੌਣ ਭਾਗਾਂ ਵਾਲਾ ਬਣਦਾ ਹੈ ਦਰਸ਼ਕ ਵੀ। ਧੰਨਵਾਦ ਜੀ।